ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ ਜੀ, ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਕੌਰ ਹੈ, ਮੈਂ ਜਰਮਨੀ ਤੋਂ ਆਈ ਹਾਂ। ਮੈਂ cycle Yatra ਦੀ ਜਰਮਨੀ ਤੇ ਦੁਨੀਆ ਤੇ cycle Yatra ਹੈ ਨਾ।
ਹਾਂ, ਹੁਣ ਕਿੱਥੋਂ ਆਏ? ਅਨੰਦਪੁਰ ਸਾਹਿਬ ਤੋਂ?
ਹਾਂਜੀ।
ਹੋਲਾ ਮਹੱਲਾ ਕਿਵੇਂ ਲੱਗਿਆ?
ਹਾਂ, ਹੋਲਾ ਮਹੱਲਾ ਬਹੁਤ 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 ਸੋਹਣੀ ਸੀ।
ਬਹੁਤ ਸੋਹਣਾ ਸੀ ਮਤਲਬ।
Fully enjoyment.
ਅੱਛਾ, ਮਹੱਲਾ ਕੱਢਿਆ, ਘੋੜੇ ਸਵਾਰੀ ਕੀਤੀ ਹੈ?
ਹਾਂ, ਘੋੜੇ, ਹਾਥੀ, ਊਠ, ਗੱਤਕਾ, ਟੁਫ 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 ਟੁਫ।
ਬਸ ਪੂਰੇ ਜੋਹਰ ਦੇਖਿਆ ਗੱਤਕਾ। ਤੇ ਇਹ ਜਰਮਨ ਤੋਂ ਨੇ ਮਨਜੀਤ ਕੌਰ ਜੀ।
ਬਹੁਤ ਸੋਹਣੀ ਸੀ। ਹਾਂ।
ਤੇ ਯਾਤਰਾ ਤੇ ਨਿਕਲੇ ਆ, ਪੰਜਾਬ ਯਾਤਰਾ ਦੇ ਉੱਤਰੇ ਹੈ। ਤੇ ਆਹ ਦੇਖੋ ਬਈ, ਆਹ ਸਾਦਾ ਜਿਹਾ ਸਾਈਕਲ ਹੈ, ਸਿੰਪਲ ਸਾਈਕਲ, ਤੇ ਇਹਦੇ ਉੱਤੇ ਹੀ ਜਿਹੜਾ ਇਹਨਾਂ ਨੇ ਪੂਰੀ ਯਾਤਰਾ ਕੰਪਲੀਟ ਕਰਨੀ ਹੈ।
ਹਾਂ।
ਹੁਣ ਇਹ ਚੱਲੇ ਨੇ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਤੋਂ ਹਰਮੰਦਰ ਸਾਹਿਬ, ਹਰਮੰਦਰ ਸਾਹਿਬ ਤੋਂ ਹੁੰਦੇ ਹੋਏ ਗੁਰਦਾਸਪੁਰ, ਗੁਰਦਾਸਪੁਰ ਤੋਂ ਫੇਰ ਅੱਗੇ।
ਹੂੰ ਹੂੰ
ਤੇ ਪੰਜਾਬੀ ਪੂਰੀ ਬੋਲਦੇ ਆ, ਹਨਾ?
ਹੂੰ। ਉਹ ਥੋੜਾ ਥੋੜਾ ਹੈ ਨਾ।
ਕਿੱਥੋਂ ਸਿੱਖੀ ਇਹ?
ਮੈਂ 5 ਸਾਲ sikhi ਵਿੱਚ ਅਤੇ ਮੈਂ ਪੰਜਾਬੀ ਭਾਸ਼ਾ ਸਿੱਖ ਰਹੀ ਹਾਂ, ਪਰ ਮੈਂ ਥੋੜਾ ਥੋੜਾ ਬੋਲ ਸਕਦਾ ਹਾਂ। ਸੋ ਜਰਮਨੀ ਵਿੱਚ ਸਾਡੇ ਕੋਲ ਵਿਦਿਆਲਾ ਨਹੀਂ ਹੈਗਾ।
ਵਿਦਿਆਲਾ ਨਹੀਂ ਹੈਗਾ।
ਨਹੀਂ, ਸੋ ਮੈਂ punjab ਆਈ ਸੀ ਤੇ ਪੰਜਾਬੀ ਭਾਸ਼ਾ ਸਿੱਖਣਾ ਤੇ ਸਕੂਲ ਜਾਣਾ। ਸੋ ਮੈਂ ਦਮਦਮਾ ਸਾਹਿਬ ਵਿੱਚ ਸਕੂਲ ਜਾਂਦੀ ਸੀ।
ਦਮਦਮਾ ਸਾਹਿਬ, ਵਾਹ ਜੀ ਵਾਹ।
ਹਮ,
ਤੇ ਬਈ ਹੁਣ ਦੇਖੋ ਕਿੱਡੀ ਸੋਹਣੀ ਪੰਜਾਬੀ ਬੋਲਦੇ ਆ। ਤੇ ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈ।
ਹਮ, ਹਾਂਜੀ।
ਅੰਮ੍ਰਿਤ ਕਦੋਂ ਛਕਿਆ ਸੀ?
2 ਸਾਲ ਪਿਛਲੇ।
ਕਿੰਨੇ? 2 ਸਾਲ ਪਿੱਛੇ।
ਦੋ ਸਾਲ, 2 ਸਾਲ।
ਕਿੱਥੋਂ ਛਕਿਆ ਸੀ? ਅਨੰਦਪੁਰ ਸਾਹਿਬ?
ਨਹੀਂ, ਮਲਾਈਜ਼ੀਆ ਵਿੱਚ, ਕੁਆਲਾਲੰਪੁਰ।
ਮਲੇਸ਼ੀਆ।
ਹਮ
ਓਕੇ, ਕਿਆ ਬਾਤ ਹੈ।
ਹਮ
ਤੇ ਸਾਈਕਲ ਦੇਖੋ ਸਾਦਾ ਜਿਹਾ ਨੀਲਮ ਵਾਲਾ, ਤੇ ਇਹਦੇ ਪਰ ਹੀ ਜਿਹੜੇ ਆ ਭੈਣ ਹੋਣੀ ਪੂਰੀ ਯਾਤਰਾ ਕਰਦੇ। ਚੜ੍ਹਦੀ ਕਲਾ ਮਹਾਰਾਜ ਤੁਹਾਡੀ ਪੂਰੀ ਚੜ੍ਹਦੀ ਕਲਾ ਕਰੇ, ਤੁਹਾਡੀ ਯਾਤਰਾ ਜਿਹੜੀ ਸਫਲ ਕਰੇ।
ਹਮ।
ਫਤਿਹ ਬੁਲਾ ਦਿਓ ਜਾਣ ਲੱਗਿਆ।
ਓਕੇ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।